ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਕੁੜੀ ਦਾ ਰਿਸ਼ਤਾ ਲੈ ਕੇ ਹਾਜ਼ਰ ਹੋਏ ਹਾਂ। ਕੁੜੀ ਆਮ ਆਦਮੀ ਪਾਰਟੀ ਕਲੀਨਿਕ ਦੇ ਵਿੱਚ ਕੰਟਰੈਕਟ ਬੇਸ ਤੇ ਜੌਬ ਕਰਦੀ ਹੈ। ਰਿਸ਼ਤੇ ਦੀ ਜਾਣਕਾਰੀ ਨੋਟ ਕਰਨ ਤੋਂ ਪਹਿਲਾਂ ਤੁਸੀਂ ਸਾਨੂੰ ਫੋਲੋ ਕਰ ਲਓ ਨਵੇਂ-ਨਵੇਂ ਰਿਸ਼ਤੇ ਦੇਖਣ ਦੇ ਲਈ। ਜਾਣਕਾਰੀ ਕਰੋ ਜੀ ਨੋਟ। ਨਾਈ ਸਿੱਖ ਕਾਸਟ ਦੇ ਵਿੱਚੋਂ ਖੰਨੇ ਤੋਂ ਕੁੜੀ ਹੈ। ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ ਕੰਪਿਊਟਰ ਦਾ ਡਿਪਲੋਮਾ ਤੇ ਨਰਸਿੰਗ। ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਚਾਰ ਇੰਚ। ਕੁੜੀ ਦੇ ਇੱਕ ਭਰਾ ਹੈ। ਕੁੜੀ ਹੁਣ ਆਮ ਆਦਮੀ ਪਾਰਟੀ ਦੀ ਕਲੀਨਿਕ ਦੇ ਵਿੱਚ ਕੰਟਰੈਕਟ ਬੇਸ ਤੇ ਜੌਬ ਕਰਦੀ ਹੈ। ਮੁੰਡਾ ਚਾਹੀਦਾ, ਮੁੰਡਾ ਕੋਈ ਕੰਟਰੈਕਟ ਬੇਸ ਤੇ ਜੌਬ ਕਰਨ ਵਾਲਾ ਮੁੰਡਾ ਹੋਵੇ ਜਾਂ ਮੁੰਡੇ ਕੋਲ ਪੰਜ ਸੱਤ ਕਿੱਲੇ ਜ਼ਮੀਨ ਦੇ ਹੋਣ। ਜੋ ਮੁੰਡਾ ਪ੍ਰਾਈਵੇਟ ਜੌਬ ਕਰਦਾ ਹੋਵੇ, ਉਹ ਸੰਪਰਕ ਨਾ ਕਰਨ ਜੀ। ਤੇ ਮੁੰਡੇ ਕੋਲ ਪੰਜ ਸੱਤ ਕਿੱਲੇ ਜ਼ਮੀਨ ਦੇ ਹੋਣ। ਏਰੀਆ ਨੋਟ ਕਰ ਲਓ, ਖੰਨੇ ਤੋਂ ਪੰਜਾਹ ਕਿਲੋਮੀਟਰ ਤੱਕ ਮੁੰਡੇ ਦਾ ਏਰੀਆ ਹੋਵੇ। ਕਾਸਟ ਨਾਈ ਸਿੱਖ, ਸੁਨਿਆਰ, ਛੀਂਬੇ, ਮਿਸਤਰੀ, ਇਹ ਕਾਸਟ ਵਾਲੇ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਇਸ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਸਕਦੇ ਹੋ। ਅਸੀਂ ਪਰਿਵਾਰ ਦਾ ਨੰਬਰ ਦੇ ਦੇਵਾਂਗੇ, ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।